mad Sandhu ਅਤੇ KS makhan ਦਾ ਜਿਹੜਾ ਰੌਲਾ ਚੱਲ ਰਿਹਾ ਹੈ ਇੰਡਸਟਰੀ ਦੇ ਵਿੱਚ, ਆਓ ਤੁਹਾਨੂੰ ਸਾਰਾ ਸਮਝਾਉਂਦੇ ਹਾਂ ਕੀ ਕੁਝ ਗੱਲਬਾਤ ਆ। ਇਸ ਬਾਈ ਦੇ ਨਾਲ ਪੋਡਕਾਸਟ ਹੋਇਆ ਸੀ KS makhan ਬਾਈ ਦਾ। KS makhan ਬਾਈ ਕਹਿੰਦਾ ਵੀ ਮੈਂ ਤੁਹਾਡੇ ਪੋਡਕਾਸਟ ਦੇਖਦਾ ਰਹਿੰਦਾ ਹਾਂ, ਬਹੁਤ ਘੈਂਟ ਪੋਡਕਾਸਟ ਹੁੰਦੇ ਨੇ ਤੁਹਾਡੇ। ਫਿਰ ਬਾਈ ਪੁੱਛਦਾ ਵੀ ਕਿਹੜਾ ਪੋਡਕਾਸਟ ਦੇਖਿਆ, ਤਾਂ ਇਸੇ ਹੀ ਬਾਈ ਦਾ ਇੱਕ ਪੋਡਕਾਸਟ ਪਹਿਲਾਂ ਬਹੁਤ ਵਾਇਰਲ ਹੋਇਆ ਸੀ, ਜਿਸ ਦੇ ਵਿੱਚ mad ਸੰਧੂ ਅੱਧ ਵਿਚਕਾਰ ਪੋਡਕਾਸਟ ਛੱਡ ਕੇ ਭੱਜ ਗਿਆ ਸੀ। KS makhan ਬਾਈ ਕਹਿੰਦਾ ਵੀ ਮੈਂ mad ਸੰਧੂ ਵਾਲਾ ਪੋਡਕਾਸਟ ਦੇਖਿਆ ਸੀ। ਫਿਰ ਉਸ ਗੱਲ 'ਤੇ ਓਫੈਂਡ ਹੋ ਜਾਂਦਾ ਆ mad ਸੰਧੂ, ਕਹਿੰਦਾ ਆ ਹੁਣ ਅੰਕਲਾਂ ਨੂੰ ਵੀ ਸਾਡੇ ਤੋਂ TRP ਚਾਹੀਦੀ ਆ। KS makhan ਬਾਈ ਕਹਿੰਦਾ ਆ ਚਲੋ ਅੰਕਲ ਕਹਿ ਤਾ ਤਾਂ ਕੋਈ ਗੱਲ ਨਹੀਂ, ਆਪਣੀ ਤਾਂ ਏਜ ਵੀ ਓਨੀ ਹੋ ਗਈ ਆ, ਪਰ ਜਿਹੜੀ TRP ਵਾਲੀ ਗੱਲ ਕੀਤੀ ਆ ਉਹ ਗਲਤ ਕਹੀ ਆ। ਫਿਰ ਤੁਸੀਂ ਸੋਸ਼ਲ ਮੀਡੀਆ 'ਤੇ ਵੀਡੀਓਜ਼ ਵਾਇਰਲ ਹੁੰਦੀਆਂ ਵੀ ਦੇਖੀਆਂ ਹੋਣਗੀਆਂ mad ਸੰਧੂ ਦੀਆਂ, ਅਤੇ KS makhan ਬਾਈ ਨੇ ਰਿਪਲਾਈ ਵੀ ਦਿੱਤੇ ਸੀ। KS makhan ਬਾਈ ਨੇ ਜਸਟ ਨੋਰਮਲੀ ਇੱਕ ਪੋਡਕਾਸਟ ਦੇ ਵਿੱਚ ਗੱਲ ਕੀਤੀ ਸੀ ਅਤੇ mad ਸੰਧੂ ਦਾ ਜਿਹੜਾ ਰਿਪਲਾਈ ਸੀ ਉਹਨੇ ਕਿਹਾ ਵੀ TRP। ਇਸ ਗੱਲ ਕਰਕੇ KS makhan ਬਾਈ ਨੇ ਰਿਪਲਾਈ ਦਿੱਤਾ ਸੀ ਵੀ ਤੇਰੇ ਤੋਂ TRP ਦੀ ਮੈਨੂੰ ਕੀ ਜ਼ਰੂਰਤ ਆ, ਮੈਂ ਪਹਿਲਾਂ ਹੀ ਆਲਰੇਡੀ ਬਹੁਤ ਫੇਮਸ ਆ। ਬਾਕੀ ਪੂਰੀ CONTROVERSY ਤੁਹਾਨੂੰ ਸਮਝ ਆ ਗਈ ਆ ਤਾਂ ਕਮੈਂਟ ਜ਼ਰੂਰ ਕਰਿਓ। ਧੰਨਵਾਦ।